ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ, ਵਾਹ ਵਾਹ ਵਾਹ, ਵਾਹ ਜੀ ਵਾਹ, ਵਾਹ ਜੀ।
ਤਾਂ क्या ਬਾਤ ਭੈਣ ਮੇਰੀ, क्या ਬਾਤ, क्या ਬਾਤ, क्या ਬਾਤ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ। ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ, ਵਾਹ ਵਾਹ ਵਾਹ, ਵਾਹ ਜੀ ਵਾਹ, ਵਾਹ ਜੀ।
ਤਾਂ क्या ਬਾਤ ਭੈਣ ਮੇਰੀ, क्या ਬਾਤ, क्या ਬਾਤ, क्या ਬਾਤ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ। ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ, ਨਜ਼ਰਾਂ ਕਿਉਂ ਫੇਰੀਆਂ?
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਯਾ ਵਾਹ ਵਾਹ ਵਾਹ!
ਕਿਆ ਬਾਤ ਭੈਣ ਮੇਰੀ, ਕਿਆ
ਵਾਹ ਜੀ ਵਾਹ, ਵਾਹ ਜੀ
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
ਬਾਤ, ਕਿਆ ਬਾਤ, ਕਿਆ ਬਾਤ!
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ!
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ। ਦੱਸ ਵੇ ਸੋਹਣਿਆ, ਨਜ਼ਰਾਂ ਕਿਉਂ ਫੇਰੀਆਂ?
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
ਕਿਆ ਬਾਤ ਭੈਣ ਮੇਰੀ, ਕਿਆ
ਵਾਹ ਜੀ ਵਾਹ, ਵਾਹ ਜੀ
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
ਬਾਤ, ਕਿਆ ਬਾਤ, ਕਿਆ ਬਾਤ!
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ!
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ। ਦੱਸ ਵੇ ਸੋਹਣਿਆ, ਨਜ਼ਰਾਂ ਕਿਉਂ ਫੇਰੀਆਂ?
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
ਕਿਆ ਬਾਤ ਭੈਣ ਮੇਰੀ, ਕਿਆ
ਵਾਹ ਜੀ ਵਾਹ, ਵਾਹ ਜੀ
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
ਬਾਤ, ਕਿਆ ਬਾਤ, ਕਿਆ ਬਾਤ!
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ!
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਯਾਦਾਂ ਤੇਰੀਆਂ ਮੈਨੂੰ ਪਾਣ ਕੇ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
ਕਿਆ ਬਾਤ ਭੈਣ ਮੇਰੀ, ਕਿਆ
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
ਬਾਤ, ਕਿਆ ਬਾਤ, ਕਿਆ ਬਾਤ।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
ਕਿਆ ਬਾਤ ਭੈਣ ਮੇਰੀ, ਕਿਆ
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
ਬਾਤ, ਕਿਆ ਬਾਤ, ਕਿਆ ਬਾਤ।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
ਕਿਆ ਬਾਤ ਭੈਣ ਮੇਰੀ, ਕਿਆ
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
ਬਾਤ, ਕਿਆ ਬਾਤ, ਕਿਆ ਬਾਤ।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात!
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ!
ਹੋ ਰਾਤਾਂ ਵੇ ਕਾਲੀਆਂ ਰਾਤਾਂ ਅੱਖੀਆਂ ਲਾਈਆਂ ਬਰਸਾਤਾਂ ਮਾਹੀਆ, ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात!
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ!
ਹੋ ਰਾਤਾਂ ਵੇ ਕਾਲੀਆਂ ਰਾਤਾਂ ਅੱਖੀਆਂ ਲਾਈਆਂ ਬਰਸਾਤਾਂ ਮਾਹੀਆ, ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात!
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ। ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ। ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ। ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ।
ਵਾਹ।
ਰਾਤਾਂ। ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ, ਰੋਗ ਲਿਆ ਮੈਂ ਲਾ।
ਵਾਹ।
ਰਾਤਾਂ।
ਵਾਹ, ਵਾਹ, ਵਾਹ!
क्या बात, ਭੈਣ ਮੇਰੀ, क्या बात,
ਵਾਹ ਜੀ, ਵਾਹ, ਵਾਹ।
ਬੜੀ ਬੜੀ ਮਿਹਰਬਾਨੀ।
क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ, ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ, ਵਾਹ, ਵਾਹ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ, ਰੋਗ ਲਿਆ ਮੈਂ ਲਾ ਮਾਹੀਆ।
ਆ ਵਾਹ ਵਾਹ ਵਾਹ!
ਤਾਂ क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ, ਰੋਗ ਲਿਆ ਮੈਂ ਲਾ ਮਾਹੀਆ।
ਆ ਵਾਹ ਵਾਹ ਵਾਹ!
ਤਾਂ क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ, ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ, ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਆ ਵਾਹ ਵਾਹ ਵਾਹ!
क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ।
ਵਾਹ।
ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ, ਰੋਗ ਲਿਆ ਮੈਂ ਲਾ ਮਾਹੀਆ।
ਆ ਵਾਹ ਵਾਹ ਵਾਹ!
ਤਾਂ क्या बात ਭੈਣ ਮੇਰੀ, क्या
ਵਾਹ ਜੀ ਵਾਹ, ਵਾਹ ਜੀ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ।
बात, क्या बात, क्या बात।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ। ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ, ਰੋਗ ਲਿਆ ਮੈਂ ਲਾ। ਰਾਤਾਂ।
ਵਾਹ।
ਵਾਹ ਵਾਹ ਵਾਹ।
क्या बात, ਭੈਣ ਮੇਰੀ, क्या बात,
ਵਾਹ।
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ।
क्या बात, क्या बात।
क्या बात, क्या ਬਾਤ।
ਬੜੀ ਮਿਹਰਬਾਨੀ। ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ, ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਵਾਹ ਵਾਹ ਵਾਹ!
क्या बात ਭੈਣ ਮੇਰੀ, क्या ਬਾਤ, क्या ਬਾਤ,
ਵਾਹ ਜੀ ਵਾਹ, ਵਾਹ।
ਬੜੀ ਮਿਹਰਬਾਨੀ।
क्या ਬਾਤ।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ, ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਵਾਹ ਵਾਹ ਵਾਹ!
क्या ਬਾਤ ਭੈਣ ਮੇਰੀ, क्या
ਵਾਹ ਜੀ ਵਾਹ,
ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ।
ਬਾਤ, क्या ਬਾਤ, क्या ਬਾਤ।
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ।
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ, ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਵਾਹ ਵਾਹ ਵਾਹ!
क्या बात ਭੈਣ ਮੇਰੀ, क्या बात, क्या बात,
ਵਾਹ ਜੀ ਵਾਹ, ਵਾਹ ਜੀ।
ਬੜੀ ਮਿਹਰਬਾਨੀ।
क्या ਬਾਤ!
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ!
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਵਾਹ ਵਾਹ ਵਾਹ!
क्या बात ਭੈਣ ਮੇਰੀ, क्या बात, क्या ਬਾਤ,
ਵਾਹ ਜੀ ਵਾਹ, ਵਾਹ।
ਬੜੀ ਮਿਹਰਬਾਨੀ।
क्या ਬਾਤ!
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ!
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ। ਯਾਦਾਂ ਤੇਰੀਆਂ ਮੈਨੂੰ ਪਾਣ ਘੇਰੀਆਂ, ਦੱਸ ਵੇ ਸੋਹਣਿਆ ਨਜ਼ਰਾਂ ਕਿਉਂ ਫੇਰੀਆਂ।
ਬਿਊਟੀਫੁਲ।
ਪਿਆਰ ਮੈਂ ਪਾ ਕੇ ਤੇਰੇ ਨਾਲ ਲਾ ਕੇ ਰੋਗ ਲਿਆ ਮੈਂ ਲਾ ਮਾਹੀਆ ਰਾਤਾਂ।
ਵਾਹ ਵਾਹ ਵਾਹ!
क्या ਬਾਤ ਭੈਣ ਮੇਰੀ, क्या ਬਾਤ, क्या ਬਾਤ,
ਵਾਹ ਜੀ ਵਾਹ, ਵਾਹ।
ਬੜੀ ਮਿਹਰਬਾਨੀ।
क्या ਬਾਤ!
ਪੰਮੀ ਭਾਜੀ ਆਏ ਨੇ ਜੀ ਸਾਡੇ ਘਰ, ਮੇਰੇ ਵੱਡੇ ਵੀਰ ਅਹ, ਅਕਰਮ ਰਾਹੀ ਸਾਹਿਬ ਦੇ ਘਰ, ਤੇ ਮੇਰੀ ਖੁਸ਼ਕਿਸਮਤੀ ਮੈਂ ਅੱਜ ਇਹਨਾਂ ਨੂੰ ਮਿਲੀ ਹਾਂ। ਮੈਂ ਇਹਨਾਂ ਦੀ ਬੜੀ ਵੱਡੀ ਫੈਨ ਵੀ ਹਾਂ ਤੇ ਮ- ਇਹ ਮੈਨੂੰ ਆਰਡਰ ਕਿ ਮੈਂ ਨਜ਼ਰ ਨਜ਼ਰਾਨਾ ਅਕੀਦਤ ਪੇਸ਼ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ। ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ ਮਾਹੀਆ।
ਵਾਹ!
ਹੋ ਰਾਤਾਂ ਵੇ ਕਾਲੀਆਂ ਰਾਤਾਂ, ਅੱਖੀਆਂ ਲਾਈਆਂ ਬਰਸਾਤਾਂ।